ਕਿੱਧਰੋਂ ਆਏ ਪਤਾ ਲੱਗਾ ਕੁਝ ਹਾਂਜੀ ਭਾਜੀ ਇਹ ਪਤਾ ਨਹੀਂ ਕਿਧਰੋਂ ਆਇਆ ਮੈਂ ਤਾਂ ਖਲੋਤਾ ਹੀ ਐ ਠੀਕ ਐ ਉਹ ਤਾਂ ਕੋ ਚਿਪਸਾ ਦੇ ਕੇ ਤਾਂ ਖਲੋਤਾ ਹੀ ਐ ਆ ਕੇ ਮਿਲਸਟਰ ਲੱਗਿਆ ਮੈਂ ਪਤਾ ਕਰਨਾ ਕਿ ਭੇ ਗਿਆ ਮੈਂ ਦੇਖਿਆ ਪਤਾ ਉਂਗਲ ਕੁੰਨੀ ਕੁੰਨ ਹੋ ਗਿਆ ਹਾਂ ਗੁੰਦੀ ਬਾਤਾ ਦੋ ਇਹਦਾ ਕੀ ਮਾਮਲਾ ਹੈ ਇਹ ਸਾਨੂੰ ਉਹਨੇ ਉਹਨੇ ਇਨਫੋਰਮੇਸ਼ਨ ਮਿਲੀ ਹੈ ਕਿ ਇੱਕ ਫਾਇਰਿੰਗ ਇਨਸੀਡੈਂਟ ਬਸ ਸਟੈਂਡ ਹੋਇਆ ਹੈ ਜਿਸ ਬੰਦੇ ਅਸੀਂ ਮੌਕੇ ਤੇ ਪਹੁੰਚ ਕੇ ਤਫ਼ਤੀਸ਼ ਆਪਣੀ ਸ਼ੁਰੂ ਕਰਤੀ ਹੈ ਤੇ ਜੋ ਜ਼ਖਮੀ ਨੂੰ ਆਪਣਾ ਫਰਸਟ ਏਡ ਲਈ ਹਸਪੀਟਲ ਐਡਮਿਟ ਕਰਵਾਇਆ ਗਿਆ ਹੈ ਕਿਸੇ ਸਮੇਂ ਦਾ ਜਾਨੀ ਹਾਂਜੀ ਕਿਰਿਆ ਗੋਲੀ ਨਿਛਾਈ ਗਈ ਹੈ। ਅ ਫਿਲਹਾਲ ਤਾਂ ਸਾਨੂੰ ਸ਼ੇਖ ਖੋਲੋਂ ਤੋਂ ਮਿਲੇ ਨੇ। ਠੀਕ ਹੈ ਬਾਕੀ ਇਨਵੈਸਟੀਗੇਸ਼ਨ ਸਾਡੀ ਜਾਰੀ ਹੈ ਜੋ ਮੈਂ ਇਨੀਸ਼ੀਅਲ ਸਟੇਜ ਤੇ ਕੁਝ ਵੀ ਨਹੀਂ ਕਹਿ ਸਕਦਾ। ਗੋਲੀ ਚੱਲਣ ਦਾ ਕੋਈ ਕਾਰਨ ਪਤਾ ਲੱਗਦਾ। ਅਜੇ ਕੁਝ ਵੀ ਨਹੀਂ ਕਹਿ ਸਕਦਾ ਇਨੀਸ਼ੀਅਲ ਸਟੇਜ ਹੈ। ਅਸੀਂ ਆਪਣਾ ਬਰੀਫ ਕਰ ਦਾਂਗੇ। ਹਾਂਜੀ ਹਾਂਜੀ ਸੀਐਸਟੀ ਖੰਗਾਰਾ। ਕਿੰਨੇ ਅਨੁਸਾਰ ਗੋਲੀ ਲੱਗੀ ਹੈ ਜੀ? ਅ ਇੱਕ ਇੱਕ ਵਿਅਕਤੀ ਨੂੰ ਲੱਗੀ ਹੈ। ਹਾਲਤ ਕਿਸ ਤਰ੍ਹਾਂ ਦੀ ਹੈ? ਹਾਲਤ ਤਾਂ ਇਹ ਜ਼ੇਰਲਾਜ ਹੈ ਜੀ। ਇੱਕ ਦੁਕਾਨਦਾਰ ਨੂੰ ਵੀ ਲੱਗੀ ਗੋਲੀ ਜੀ। ਅ ਉਸ ਬਾਰੇ ਅੰਦੀ ਇਹ ਜਾਣਕਾਰੀ ਇੱਕ ਨੂੰ ਪਤਾ ਲੱਗਾ ਸਾਨੂੰ ਇਹ ਕਿੰਨੀ ਉਮਰ ਦੀ ਜੀ? ਬਿਲਾਲ ਧੀਰੇ ਇਨੀਸ਼ੀਅਲ ਸਟੇਜ ਆ ਕੋਈ ਸਾਨੂੰ ਇਸ ਬਾਰੇ ਨਹੀਂ ਪਤਾ ਅਜੇ ਅਸੀਂ ਤੁਹਾਨੂੰ ਅੱਜ ਦੱਸਾਂਗੇ ਜਿਹਦੇ ਮੱਖਣ ਮੱਖਣ ਦਾ ਆਂਦਾ ਵਿਅਕਤੀ ਆ ਉਹਨੂੰ ਲੱਗੀ ਆ ਤੇ ਜਿਸ ਦੇ ਵੱਲੋਂ ਚਲਾਈ ਗਈ ਉਸ ਦੀ ਵੀ ਪਛਾਣ ਕਰ ਰਹੇ ਆਂ ਜੀ ਕਰ ਰਹੇ ਆਂ ਇਨਵੈਸਟੀਗੇਸ਼ਨ ਕਰ ਰਹੇ ਆਂ ਓਕੇ